ਗੱਲ ਕਹਿਣੀ ਸੀ ਤੇ ਜਿਹੜੇ ਬੰਦੇ ਆਪਾਂ ਨੂੰ ਚੱਲ ਬਲੌਗ ਦੇਖਦੇ ਨੇ, ਉਹ ਮਾਲਕ ਦੀਆਂ ਮਿਹਰਾਂ ਰਹਿਮਤਾਂ ਨਾਲ ਹੀ ਹੁੰਦਾ। ਦੇਖੋ
ਜਮਾ ਸਿਰਾ ਨਾ ਗੱਲਬਾਤ।
ਬਾਹਰਲੇ ਦੀ ਤਾਂ ਯਾਰ ਪੰਜਾਬ ਬਸ ਹੁਣ ਮੈਂ ਕੁਛ ਕਹਿ
ਭੈਣਾ ਇਹ ਪਾਣੀ ਇੰਨਾ ਸ਼ੁੱਧ ਪਾਣੀ ਕਿਤੇ ਮਿਲੂਗਾ? ਰੀਸ ਹੈ। ਛੇਤੀ ਮੁੜ ਜਾਣਾ ਯਾਰਾ, ਯਾਦ ਪੰਜਾਬ ਦੀ ਆਉਂਦੀ ਹੈ ਤੇ ਪੰਜਾਬ ਵਗ ਗਿਆ ਰੇਹ ਡੇਗਣ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਦਿਨ ਦੀ ਤੇ ਅੱਜ ਦੇ ਨਵੀਂ ਬਲੌਗ ਦੀ ਸ਼ੁਰੂਆਤ ਕਰਤੀ ਹੈ ਤੇ ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਕਰਦੇ ਹਾਂ ਗੁਰੂ ਮਹਾਰਾਜ ਦਾ ਪਾਠ ਤੇ ਅੱਜ ਇੱਕ ਦੋ ਕੰਮ ਨੇ, ਉਹ ਵੀ ਕਰਨੇ ਆ, ਮਿਲਦੇ ਆ। ਗੁਰਦੁਆਰਾ ਸਾਹਿਬ ਆਪਣੇ ਘਰ ਦੇ ਕੋਲ ਹੀ ਹੈ। ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਕਰਦੇ ਆ ਮਹਾਰਾਜ ਦਾ ਪਾਠ। ਇਹ ਤੋਂ ਬਾਅਦ ਕਰਾਂਗੇ ਇੱਕ ਦੋ ਕੰਮ। ਮਿਲਦੇ। ਕਰ ਲਿਆ ਪਾਠ ਤੇ ਹੁਣ ਚੱਲਦੇ ਆਪਾਂ ਦੂਜੇ। ਤੇ ਜਿਹੜੇ ਬੰਦੇ ਆਪਾਂ ਨੂੰ ਚੱਲ ਬਲੌਗ ਦੇਖਦੇ ਨੇ ਆਪਣਾ, ਥੋੜੇ ਮੋਟੇ ਚਾਹੇ ਬਹੁਤੇ ਲਾ ਲਓ, ਤੇ ਜਿਹੜੇ ਬੰਦੇ ਦੇਖਦੇ ਨੇ ਆਪਾਂ ਨੂੰ, ਉਹ ਸਵੇਰੇ ਗੁਰਦੁਆਰਾ ਸਾਹਿਬ ਜਾ ਕੇ ਬਾਹਲਾ ਨਹੀਂ ਜਪਜੀ ਸਾਹਿਬ ਦਾ ਪਾਠ ਤਾਂ ਕਰਿਆ ਕਰੋ, ਕਿਉਂਕਿ ਉਹ ਮਾਲਕ ਨੇ ਆਪਾਂ ਨੂੰ ਭੇਜਿਆ। ਜੇ ਆਪਾਂ ਉਹਦਾ ਹੀ ਨਾ ਸ਼ੁਕਰਾਨਾ ਕੀਤਾ ਤਾਂ ਕੋਈ ਫਾਇਦਾ ਨਹੀਂ। ਜਿਹੜਾ ਕੁਝ ਹੁੰਦਾ ਉਹ ਮਾਲਕ ਦੀਆਂ ਮਿਹਰਾਂ ਰਹਿਮਤਾਂ ਨਾਲ ਹੀ ਹੁੰਦਾ। ਮਾਲਕ ਰੱਬ ਤੋਂ ਬਿਨਾਂ ਪੱਤਾ ਵੀ ਨਹੀਂ ਝੂਲਦਾ, ਇਹ ਤਾਂ ਤੁਹਾਨੂੰ ਆਪ ਨੂੰ ਵੀ ਪਤਾ। ਤੇ ਬਸ ਇਹੀ ਕਹਿਣਾ ਵੀ ਗੁਰਦੁਆਰਾ ਸਾਹਿਬ ਜਾਇਆ ਕਰੋ। ਤੇ ਹਾਂਜੀ, ਪਹੁੰਚ ਗਏ ਜੀ ਦੂਜੇ ਘਰੇ। ਇਹ ਆਪਣਾ ਦੂਜਾ ਘਰ ਹੈ ਤੇ ਇੱਧਰ ਆਪਣੀ ਸਬਜ਼ੀ ਵੀ ਲਾਈ ਹੋਈ ਹੈ। ਆਪਾਂ ਜਿਹੜੀ ਇੱਥੋਂ ਖਾਂਦੇ ਹਾਂ ਸਬਜ਼ੀ, ਆਹ ਲੱਗੀ ਵੀ ਹੈ ਬਾਬੇ ਸਬਜ਼ੀ। ਦੇਖੋ ਚਿੱਟੀ ਬੈਂਗਣੀ, ਅਮਰੂਦ ਕੱਚੇ ਨੇ ਹਜੇ। ਤੇ ਹਾਂਜੀ, ਪਹੁੰਚ ਗਏ ਜੀ ਖੇਤ। ਤੇ ਪੰਜਾਬ ਦੀ ਬਾਬੇ ਕੋਈ ਰੀਸ ਨਹੀਂ ਹੈ ਨਾ ਵੱਟੀ?
ਪੰਜਾਬ ਦਾ ਸਿਰਾ ਬਾਬੇ ਆ ਬੈਠੇ ਆ ਭੈਣ, ਪੰਜਾਬ ਦਾ ਸਿਰਾ ਹੈ।
ਕਿਵੇਂ
ਜਮਾ ਸਿਰਾ ਨਾ ਗੱਲਬਾਤ।
ਬਾਹਰਲੇ ਦੀ ਤਾਂ ਯਾਰ ਪੰਜਾਬ ਬਸ ਹੁਣ ਮੈਂ ਕੁਛ ਕਹਿ, ਜਿਹੜੇ ਬਾਹਰੇ ਬੈਠੇ ਨੇ, ਪੰਜਾਬ ਵਰਗਾ ਯਾਰ ਕਿਤੇ ਨਹੀਂ ਯਾਰ ਆਣੀ।
ਹੂੰ।
ਪੰਜਾਬ ਚ ਆ ਬੈਠੇ ਰੋਟੀ ਮਿਲ ਜਾਂਦੀ ਆ ਬਈ, ਖਾ ਲੈਣੇ ਆ।
ਆਦੇ ਬਸ ਹੁਣ ਆਹ ਸਿੱਟ ਕੇ ਐਦੂ ਬਾਅਦ ਸਾਰਾ ਦਿਨ ਵਿਹਲੇ ਹਨਾ
ਆ ਬੈਠੇ ਆ, ਹੁਣ ਅਸੀਂ ਵਿਹਲੇ ਆ।
ਬਾਬੇ। ਜਿਹੜਾ ਪੰਜਾਬ ਦਾ ਮੌਸਮ ਲਾ ਲਓ, ਪੰਜਾਬ ਦਾ ਕਲਚਰ ਲਾ ਲਓ, ਸੱਭਿਆਚਾਰ ਲਾ ਲਓ, ਇਹ ਕਿਤੇ ਕਿਸੇ ਵੀ ਦੇਸ਼ 'ਚ ਨਹੀਂ ਮਿਲਣਾ। ਆਹ ਹੁਣ ਇੱਥੇ ਛੱਡ ਦਾਂਗੇ ਮੋਟਰ, ਐਦੂ ਬਾਅਦ ਜੇ ਨਹਾਉਣਾ ਹੋਊ ਇੱਥੇ ਹੀ ਨਹਾ ਲਾਂਗੇ, ਹਨਾ ਵੀ ਬਟੀ। ਚੱਲ ਇਹਨੂੰ ਸਿੱਟ, ਐਦੂ ਬਾਅਦ ਦੇਖਦੇ ਆਪਾਂ ਕਿਧਰੇ ਚੱਲ ਕੇ ਆਉਣੇ ਆ। ਮਿਲਦੇ ਆ ਜੀ।
ਲਓ ਜੀ,
ਚਲਾ ਦੀ ਕਹਿੰਦੇ ਮੋਟਰ। ਲੈ ਭੈਣਾ ਇਹ ਪਾਣੀ ਇੰਨਾ ਸ਼ੁੱਧ ਪਾਣੀ ਕਿਤੇ ਮਿਲੂਗਾ ਬਾਬੇ? ਪੰਜਾਬ ਆਏ ਹੁਣ ਜੇ ਇੱਥੇ ਨਹਾਉਣਾ ਹੈ ਇਹ ਚ ਨਹਾ ਲੈ, ਹਨਾ ਵੀ ਬਟੀ।
ਫੜਤਾ ਬਾਬੇ ਪਾਣੀ। ਇਹ ਭਾ ਪੰਜਾਬ ਦੀ ਰੀਸ ਹੈ। ਘਰੇ ਬਾਬੇ ਆਪਾਂ ਕਰਿਆ ਕੰਮ ਆਪਦਾ ਤੇ ਆ ਗਏ ਖੇਤ। ਇੱਕ ਤਾਂ ਬਿਜੀ ਵਾਲਾ ਰਹਿੰਦਾ ਮੁੰਡਾ ਇਹ। ਹਾਂਜੀ ਹਾਂਜੀ ਬਾਬੇ, ਉਹ ਨੱਕਾ ਟੁੱਟ ਗਿਆ ਸੀ, ਨੱਕਾ ਲਾਉਣ ਗਿਆ। ਦੇਖ ਉਹ ਵੀਡੀਓ ਵਾਲੀ ਸੋਹਣੀ ਆਉਂਦੀ ਹੈ, ਬੱਟੀਆਂ ਬਣਾਉਣੀ ਐ ਹੈਂ? ਕਹਿੰਦਾ ਵੀਡੀਓ ਬਣਾ ਦੇ। ਇੱਕ ਤਾਂ ਇਹਨੂੰ ਜਦੋਂ ਐਂ ਕਹਦੀ ਵੀਡੀਓ ਬਾਹਲੀ ਵਧੀਆ ਆਉਂਦੀ ਹੈ, ਉਹਦੀ ਕਹਿ ਦੂ ਬਣਾ ਦੇ ਵੀਡੀਓ। ਵੀਡੀਓ ਦਾ ਸ਼ੌਕੀਨ ਹੈ, ਪਰ ਐਂ ਨਹੀਂ ਪਤਾ ਕਿਹੜੀ ਕਿਹੜੇ ਪੇਜ ਤੇ ਪਾ ਦੇ, ਕਿਹੜੀ ਕਿਹੜੇ ਪੇਜ ਤੇ ਪਾ ਦੇ। ਐਂ ਇਹਨਾਂ ਨੂੰ ਇਹਨੂੰ ਹਜੇ ਪਤਾ ਨਹੀਂ। ਇਹਨੂੰ ਮੈਂ ਕਿਹਾ ਤੂੰ ਆਪਦਾ ਇੱਕ ਓਰੀਜਨਲ ਅਕਾਊਂਟ ਬਣਾ। ਇੱਕੀ ਸੌ ਜਣੇ ਨੂੰ ਤਾਂ ਬਾਬੇ ਫੋਲੋ ਕਰੀ ਖੜਾ। ਇੱਕ ਵਾਰ ਇਹਨੇ ਭਗਵੰਤ ਮਾਨ ਨੂੰ ਫੋਲੋ ਕਰ ਲਿਆ। ਇਹ ਬਾਬੇ ਭਗਵੰਤ ਮਾਨ ਨੂੰ ਵੀ ਮੈਂਸ਼ਨ ਕਰਕੇ ਸਟੋਰੀਆਂ ਪਾਉਂਦਾ ਵੀ ਮੇਰੀ ਸਟੋਰੀ ਪਾਊਗਾ। ਦੇਖੋ ਬਾਬੇ ਪਾਣੀ ਦੀ ਬਾਤ। ਛੇਤੀ ਮੁੜ ਜਾਣਾ ਯਾਰਾ, ਯਾਦ ਪੰਜਾਬ ਦੀ ਆਉਂਦੀ ਹੈ। ਤੇ ਪੰਜਾਬ ਪਿਆ ਲੱਗਿਆ ਕੰਮ ਕਰਨਾ, ਇਸ ਤੋਂ ਬਾਅਦ ਸਾਰਾ ਦਿਨ ਵਿਹਲਾ ਹੈ।
ਬਾਬੇ ਸਿਰ ਹੈ।
ਤੇ ਪੰਜਾਬ ਬਾਬੇ ਸਿਰ ਹੈ ਜਮਾ, ਇੱਕ ਨੰਬਰ ਹੈ ਪੰਜਾਬ। ਪੰਜਾਬ ਦਾ ਕੋਈ ਮੁੱਲ ਨਾ ਤਾਂ ਲਾ ਸਕਿਆ, ਨਾ ਹੀ ਕਿਸੇ ਤੋਂ ਲੱਗਣਾ, ਠੀਕ ਹੈ। ਵਗ ਗਿਆ ਰੇਹ ਡੇਗਣ। ਹਾਂ
ਇਹ ਲੈ ਕੇ ਆਇਆ ਬਾਬੇ ਸਪੈਸ਼ਲ ਫੋਨ, ਮੈਂ ਬਾਹਲਾ ਦੇਖਦਾ ਤਾਂ ਕਰਕੇ ਹੁਣ ਇਹਦੇ ਨਾਲ ਪੰਗੇ ਲੈਣ ਲੱਗ ਜਾਣਾ।
ਅੱਗੇ ਬਾਬੇ ਰੇਹ ਡੇਗਣ ਦੇਖ ਲੈ ਹੁਣ। ਇੱਕ ਉੱਧਰ ਡੇਗੀ ਜਾਂਦਾ ਬਾਈ। ਪੰਛੀ ਦੇਖੋ ਬਾਬੇ, ਦੇਖ ਜਿਹੜਾ ਇਹ ਚਿਲਡ ਵਾਲਾ ਮੌਸਮ ਹੈ ਨਾ, ਚਿਲਡ ਵਾਲਾ ਭੱਜ ਗਿਆ।
ਪੰਜਾਬ ਲੈ ਬਾਬੇ, ਉਹ ਕਹਿੰਦਾ ਡੇਗਤਾ ਡੇਗਤਾ ਓਏ। ਪੰਜ ਮਿੰਟ ਵੀ ਨਹੀਂ ਹੋਏ ਬਾਬੇ। ਹੁਣ ਇਹ ਬਾਅਦ ਜਮਾ ਵਿਹਲਾ ਇਹ, ਕੋਈ ਕੰਮ ਨਹੀਂ ਕਰਨਾ ਇਹਨੇ, ਸਾਰਾ ਦਿਨ ਸੌਂਗਾ ਹੁਣ। ਕਿਉਂ ਮਿੱਧੀ ਜਾਂਦਾ ਹੁਣ? ਹਾਂਜੀ, ਮੰਗੀਆਂ ਭਰ ਗਈਆਂ ਤੇ ਹੁਣ ਚੱਲਦੇ ਆਂ ਘਰ ਨੂੰ। ਸੂਰਜ ਜਮਾ ਇੱਕ ਨੰਬਰ ਦਾ।
ਸੂਰਜ।
ਮੇਰੇ ਪੈਰ ਲਵੇੜਨੇ ਦੀ ਨੇ, ਮੈਨੂੰ ਕਹਿੰਦਾ ਤੂੰ ਜਾ। ਮੈਂ ਕਿਹਾ ਚੱਲ ਮੈਂ ਵਗ ਜਾਣਾ, ਹੋਰ ਕੀ ਹੈ। ਕਰਤੀ ਬੰਦ ਬਾਬੇ, ਕਰ ਲੈ ਤਿਆਰ ਫਿਰ, ਮੈਨੂੰ ਪੈਰ ਤਾਂ ਧੋ ਲਾਂਦੇ। ਧੋਣਾ ਚੱਲ ਮੈਂ ਆ ਗਈ ਦੂਜੇ ਖੇਤ। ਹਾਂ ਦੱਸ।
ਮੇਰੀ ਗੱਲ ਸੁਣ, ਸਕੂਟਰੀ ਲੈ ਜਾ ਆਪਣੀ, ਵੀਡੀਓ ਕਾਲ ਲਾ ਲਈ।
ਹਾਂ ਹਾਂ।
ਜਿਹੜਾ ਆਪਣਾ ਮੋਟਰ ਵਾਲਾ ਖੁੱਡਾ ਹੈ,
ਹਾਂ,
ਉਹਦਾ ਇੱਕ ਉੱਥੇ ਇਧਰਲੀ ਸਾਈਡ ਬਟਨ ਉਹ ਹੈ ਲਾਲ ਜਾਨੀ ਕਾਲਾ, ਉਹ ਥੱਲੇ ਕਰ ਦੀ, ਮੋਟਰ ਚੱਲ ਪੂਗੀ।
ਲਾਲ ਜਾ ਲਾਲ ਜਾ ਬਟਨ। ਹਾਂ
ਕਿਹੜਾ ਢੱਕਣ ਆਪਾਂ ਖੋਲਿਆ ਨਹੀਂ ਸੀ, ਉਹ ਢੱਕਣ ਮਾ ਮਾੜਾ ਕੱਸ ਦੀ।
ਹਾਂ, ਉਹ ਚੰਗਾ ਕਹਿ ਦੂੰ, ਚੱਲ ਕੋਈ ਨਾ।
ਉਹ ਸਕੂਟਰੀ ਦੇ ਵਿੱਚ ਹੀ ਪਈ ਹੈ ਚਾਬੀ, ਇੱਥੇ ਮੈਂ ਪਾਣੀ ਦੇਖ ਲੂੰ ਯਾਰ ਵੀ ਚੱਲਦਾ।
ਚੰਗਾ ਚੱਲ ਮੈਂ ਵੀਡੀਓ ਕਾਲ ਲਾਉਂ ਫਿਰ।
ਵੀਡੀਓ ਕਾਲ ਲਾ ਕੇ ਸਕੂਟਰੀ ਚਾਬੀ ਵਿੱਚ ਹੀ ਪਈ ਹੈ।
ਚੱਲ ਚੰਗ ਚੰਗਾ ਚੱਲਦੇ ਆ ਬਾਬਿਓ ਦੂਜੇ ਖੇਤ।
ਮੈਂ ਹੀ ਅੱਜ ਤੁਰ ਕੇ ਮੈਂ ਹੀ ਮੈਂ ਹੀ ਆ ਜੀ।
ਇੱਧਰ ਹਜੇ ਰਹਿੰਦਾ ਜੀ ਥੋੜਾ ਜਿਹਾ ਥਾਂ, ਰਮਿਆ ਨਹੀਂ। ਤੇ ਹੁਣ ਜਾਂਦੇ ਆ ਉੱਥੇ, ਚਲਾਉਣੇ ਆ ਦੁਬਾਰਾ ਮੋਟਰ, ਮਿਲਦੇ ਆ ਜਾ ਕੇ। ਜੀ ਪਹੁੰਚ ਗਏ ਜੀ ਉਹੀ ਖੇਤ ਆ ਤੇ ਇੱਥੋਂ ਸਾਡੇ ਆ ਮੋਟਰ ਤੇ ਉਹ ਗਾਂ ਵਾਲੇ ਖੇਤ ਹੈ। ਚਾਬੀ ਪਈ ਹੈ ਵਿੱਚ ਹੀ ਤੇ ਪੁੱਛਦੇ ਆ ਉਹ ਤੋਂ ਕਿਵੇਂ ਕਿਵੇਂ ਛੱਡਣੀ ਹੈ। ਦੁਬਾਰਾ ਕਰਤੀ ਬਾਬੇ ਉਹ ਮੋਟਰ ਤੇ ਉਧਰ ਰਮਿਆ ਨਹੀਂ ਸੀ ਥੋੜਾ ਜਿਹਾ ਵਾਹਣ, ਉਹ ਆਉਂਦਾ ਤੁਰਿਆ ਉਹ ਸੀ ਉਹ ਸੀ ਇਹਦੇ ਚ। ਤੇ ਆਪਾਂ ਧੋਣੇ ਆ ਪੈਰ ਲਿਬੜ ਗਏ। ਆ ਗਿਆ ਜੀ ਬੰਦਾ, ਹੁਣ ਚੱਲਦੇ ਆ ਪਿੰਡ। ਪਿੰਡ ਦੇਖਦੇ ਆ ਕੋਈ ਕੰਮ ਕਾਰ, ਅਸਲ ਮੇਰਾ ਸੌਣਾ ਹੈ। ਹਾਂਜੀ, ਖੇਤੋਂ ਆ ਕੇ ਸੌਂ ਗਏ ਸੀਗੇ ਤੇ ਟਾਈਮ ਦੇਖਿਆ ਸਾਢੇ ਛੇ ਹੋ ਗਏ ਤੇ ਹੁਣ ਛਕਦੇ ਆ ਪ੍ਰਸਾਦਾ ਸ਼ਾਮ ਦਾ ਤੇ ਇਹ ਤੋਂ ਬਾਅਦ ਕਰਦੇ ਆ ਬਲੌਗ ਨੂੰ ਐਡਿਟ।